ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੀ, ਤੁਹਾਡਾ ਸਵਾਗਤ ਹੈ ਜੀ ਆਪਣੇ ਪਾਰਟ 3 ਨਿਊ ਵਲੌਗ ਵਿੱਚ ਜੀ। ਤਾਂ ਅੱਜ ਦਾ ਵਲੌਗ ਆਉਣ ਜਾ ਰਿਹਾ ਜੀ ਪਿੰਡ ਕਾਹਨਗੜ੍ਹ ਵਿੱਚ, ਜੋ ਕਿ ਇੱਥੇ ਇੱਕ ਸਟੇਡੀਅਮ ਹੈ। ਤਾਂ ਮੇਰੇ ਸਾਰੇ ਭੈਣ ਭਰਾ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਸਾਡੀ ਉਹ ਲੇਟੈਸਟ ਵੀਡੀਓ ਤੁਹਾਡੇ ਤੱਕ ਪਹੁੰਚਣ। ਸਟਾਰਟ ਕਰਾਂ।
Ain't no motherfucker in this world could do it like me. Open up your eyes and insert a little rising. You don't have to love me, you don't have to like me. Got enough love in myself and my psyche. You should have the same in your brain nightly. If you wanna taste it, you can fucking try me. If you wanna hate, you know where to find me. And if you go and hate this, you can fucking bite me. I be cruising in my lane fast, call it high speed. I've been working hard, yeah, I've been working nightly. If you think you'll win, ha, not f***ing likely. I be taking shots, yeah, cold-blooded, icy. Watching numbers grow is what I
ਸਰਦਾਰ ਸ਼ਹੀਦ ਭਗਤ ਸਿੰਘ ਦੀ ਯਾਦਗਾਰੀ ਵਿੱਚ ਪਿੰਡ ਜਗਲਾਣ ਵਿਖੇ ਇੱਕ ਤਸਵੀਰ ਸਥਿਤ ਹੈ। ਆ ਤੁਸੀਂ ਸਾਰੇ ਵੇਖ ਹੀ ਸਕਦੇ ਹੋ ਜੀ, ਸਰਕਾਰੀ ਪ੍ਰਾਇਮਰੀ ਸਕੂਲ। ਸਿੱਖਣ ਲਈ ਆਓ, ਸੇਵਾ ਲਈ ਜਾਓ। ਇਹ ਗੁਰਦੁਆਰਾ ਸਾਹਿਬ ਬਹੁਤ ਹੀ ਸੁੰਦਰ ਹੈ। ਇਸ ਦੀ ਬਹੁਤ ਸੁੰਦਰ ਇਮਾਰਤ ਹੈ। ਇਸ ਦੇ ਅੰਦਰ ਬਹੁਤ ਹੀ ਸੁੰਦਰ ਪੇੜ ਪੌਦੇ ਦਿਖ ਰਹੇ ਹਨ। ਸੜਕ ਦੀਆਂ ਦੋਨੇ ਸਾਈਡਾਂ ਫਰਮਾਂ ਉੱਤੇ ਹੀ ਬਹੁਤ ਹੀ ਸੁੰਦਰ ਪੌਦੇ ਲਗਾਏ ਗਏ ਹਨ ਅਤੇ ਬਹੁਤ ਮਹਿੰਗੇ ਹਨ ਸਮੂਹ ਨਗਰ ਨਿਵਾਸੀਆਂ ਵੱਲੋਂ। ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ। ਤਾਂ ਚਲੋ ਜੀ, ਤੁਹਾਨੂੰ ਦਿਖਾਉਂਦੇ ਹਾਂ ਜੀ ਅੰਦਰ ਜਾ ਕੇ।
ਉਹ ਤੁਸੀਂ ਵੇਖ ਹੀ ਸਕਦੇ ਹੋ ਜੀ ਸਟੇਡੀਅਮ ਹਜੇ ਤਿਆਰ ਹੋਣ ਲੱਗ ਰਿਹਾ ਜੀ। ਇਹ ਅੱਧਾ ਤਿਆਰ ਹੋ ਚੁੱਕਿਆ, ਜਿੰਨਾ ਹੋ ਚੁੱਕਿਆ ਓਨਾ ਤੁਹਾਨੂੰ ਦਿਖਾਉਂਦੇ ਆ ਜੀ। ਆਜੋ। ਪੂਰਾ ਪੁਰਾਣੀ ਜੀ। ਹਾਂ, ਤੁਸੀਂ ਵੇਖ ਹੀ ਰਹੇ ਹੋ ਵੀ ਕਿੰਨੀ ਸੁੰਦਰ ਪੇਂਟਿੰਗ, ਆਈ ਲਵ ਕਾਹਨਗੜ੍ਹ। ਹਾਂਜੀ, ਕਾਹਨਗੜ੍ਹ ਦੇ ਨਾਮ ਤੇ ਇੱਕ ਲਾਈਕ ਹੋ ਜੇ ਜੀ। ਤੇ ਆਹ ਦੇਖੋ ਜੀ, ਆਪਣੇ ਪੇਂਟਰ ਸਾਹਿਬ ਨੇ ਜੀ ਜੇ ਨਾ ਰਹੀ ਹਰਿਆਲੀ, ਫਿਰ ਕੀ ਕਰਨਾ ਤਖਤਾਂ ਨੂੰ, ਸੁਣ ਭਾਈ ਆਰੇ ਵਾਲਿਆ, ਨਾ ਚੀਰ ਦਰਖਤਾਂ ਨੂੰ। ਕਿੰਨੇ ਵਧੀਆ ਵਧੀਆ ਸ਼ੇਅਰ ਲਿਖੇ ਗਏ ਹਨ ਜੀ। ਤੇ ਚਲੋ ਜੀ, ਤੁਸੀਂ ਆ ਵੇਖ ਹੀ ਰਹੇ ਹੋਵੋਗੇ ਪੇਂਟਰ ਸਾਹਿਬ ਦੀ ਪੇਂਟਿੰਗ ਜੀ। ਮੇਰਾ ਤਾਂ ਦਿਲ ਖੁਸ਼ ਕਰ ਦਿੱਤਾ ਇਸ ਪੇਂਟਿੰਗ ਨੇ ਜੀ। ਤਾਂ ਜੀ ਚਲੋ ਤੁਹਾਨੂੰ ਪੜ੍ਹ ਪੜ੍ਹ ਵੀ ਸੁਣਾਉਂਦੇ ਹਾਂ ਜੀ ਪੇਂਟਰ ਸਾਹਿਬ ਨੇ ਕੀ ਲਿਖਿਆ। ਬਿਰਛ ਦੀ ਟਾਹਣੀ ਤੇ ਮੇਰਾ ਆਸ਼ਿਆਨਾ ਰਹਿਣ ਦੇ, ਇੰਜ ਮੇਰੇ ਜੀਣ ਲਈ ਕੋਈ ਬਹਾਨਾ ਰਹਿਣ ਦੇ। ਹਾਂਜੀ, ਆਪਣਾ ਇਹ ਸਟੇਡੀਅਮ ਤਿਆਰ ਹੋ ਰਿਹਾ ਜੀ, ਇਸ ਕਰਕੇ ਥੋੜ੍ਹੀ ਥੋੜ੍ਹੀ ਇਸ 'ਚ ਕਰ ਰਹੇ ਨੇ ਜੀ। ਤੁਸੀਂ ਆਹ ਵੇਖੋ ਜੀ ਬੋਰਡ, ਤੇ ਬੋਰਡ ਵੀ ਲਗਾਏ ਜਾਣਗੇ ਜੀ। ਜੀ ਆਹ ਗ੍ਰਾਮ ਪੰਚਾਇਤ ਕਾਹਨਗੜ੍ਹ ਜੀ। ਤੇ ਪੂਰੀ ਸੁਰੱਖਿਆ ਜੀ, ਤੇ CCTV ਕੈਮਰੇ ਦਾ ਵੀ ਫੁੱਲ ਪ੍ਰਬੰਧ ਹੈ ਜੀ। ਤੁਸੀਂ ਵੇਖ ਹੀ ਰਹੇ ਹੋਵੋਗੇ, ਕਿਸੇ ਪ੍ਰਕਾਰ ਦਾ ਨਸ਼ਾ ਕਰਕੇ ਆਉਣਾ ਮਨਾ ਹੈ, ਕਿਸੇ ਪ੍ਰਕਾਰ ਦਾ ਨਸ਼ਾ ਕਰਕੇ ਆਉਣਾ ਮਨਾ ਹੈ ਜੀ। ਕਈ ਵਾਰ ਨਸ਼ਾ ਨਾ ਕਰੇ ਜੀ, ਨਸ਼ਾ ਛੱਡੋ, ਆਲੇ ਦੁਆਲੇ ਦੀ ਸਫਾਈ ਰੱਖੋ, ਨਸ਼ਾ ਪਖਾਨੇ ਦੀ ਵਰਤੋਂ ਕਰੋ। ਇਸ ਸਟੇਡੀਅਮ ਦੀ ਸੰਭਾਲ ਕਰਨੀ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਜੀ। ਇਹ ਪੂਰੇ ਨਗਰ ਵੱਲੋਂ, ਉਹਦੇ ਸਰਪੰਚ ਸਾਹਿਬ ਅਤੇ ਪੰਚਾਇਤ ਵੱਲੋਂ ਵੀ ਬਹੁਤ ਵਧੀਆ ਉਪਰਾਲਾ ਹੈ ਜੀ। ਤਾਂ ਤੁਸੀਂ ਆਹ ਵੇਖ ਹੀ ਸਕਦੇ ਹੋ ਜੀ, ਆਪਣੇ ਸਤਪਾਲ ਸਿੰਘ ਸਰਪੰਚ ਦਾ ਨੰਬਰ ਵੀ ਹੈ ਜੀ। ਜੇ ਕਈ ਵਾਰ ਕਿਸੇ ਨੇ ਪੂਰੀ ਜਾਣਕਾਰੀ ਲੈਣੀ ਹੋਵੇ ਤਾਂ ਉਹਨਾਂ ਦੇ ਫੋਨ ਕਰ ਸਕਦਾ ਜੀ। ਅਤੇ ਇੱਥੇ ਪੂਰੇ ਸਾਰੇ ਪੰਚਾਇਤ ਮੈਂਬਰਾਂ ਦੇ ਨਾਮ ਹਨ ਜੀ ਅਤੇ ਇਹਨਾਂ ਦੇ ਫੋਨ ਨੰਬਰ ਵੀ ਹਨ ਜੀ। ਸਾਰੀ ਗ੍ਰਾਮ ਪੰਚਾਇਤ ਦੇ ਜੀ, ਤੁਸੀਂ ਸਾਰੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਇਹ ਨਗਰ ਵੱਲੋਂ ਬਹੁਤ ਵਧੀਆ ਉਪਰਾਲਾ ਹੈ ਜੀ। ਵੇਖ ਹੀ ਸਕਦੇ ਹੋ ਜੀ, ਜਿੰਮ ਦਾ ਪੂਰਾ ਫੁੱਲ ਪ੍ਰਬੰਧ ਹੈ ਜੀ। ਆਪਣੇ ਸਚਨਪ੍ਰੀਤ ਸਿੰਘ ਦੇ ਲੈ ਰਹੇ ਹਨ ਜੀ, ਤੁਹਾਨੂੰ ਦਿਖਾ ਰਹੇ ਹਨ ਜੀ ਕਿੱਦਾਂ ਕਿਵੇਂ ਚੱਲਦੇ ਹਨ ਜੀ, ਕੀ ਸਿਸਟਮ ਹੈ ਜੀ। ਹਾਂ ਜੀ, ਪੂਰਾ ਫੁੱਲ ਜਿੰਮ ਦਾ ਪੂਰਾ ਫੁੱਲ ਪ੍ਰਬੰਧ ਹੈ ਜੀ, ਪੂਰੇ ਫੁੱਲ ਝੂਲੇ ਸਭ। ਅੱਜ ਦੇਖੋ ਜੀ, ਜਵਾਕ ਆਪਣੇ ਸਭ ਪੂਰਾ ਆਨੰਦ ਮਾਣ ਰਹੇ ਹਨ। ਕਿਵੇਂ ਲੱਗ ਰਿਹਾ ਫਿਰ ਛੋਟੂ? ਵਧੀਆ
ਬਹੁਤ ਵਧੀਆ ਲੱਗ ਰਿਹਾ।
ਸੰਗ ਰਹੀ। ਚਲੋ ਆਪਣਾ ਬੱਚਾ।
ਦੂਰੋਂ ਸਾਰੀ ਵਧੀਆ ਵੇ।
ਪੂਰੀ ਫੁੱਲ ਬਾਡੀ ਬਿਲਡਰਾਂ ਦੀ ਪੂਰੀ ਫੁੱਲ ਉਹ ਹੈ ਜੀ ਪ੍ਰਬੰਧ ਜੀ। ਪੂਰੀ ਫੁੱਲ ਪੇਂਟਿੰਗ ਕੀਤੀ ਗਈ ਹੈ ਜੀ, ਤੁਸੀਂ ਵੇਖ ਹੀ ਸਕਦੇ ਹੋ। ਤੁਹਾਨੂੰ ਜਿੰਮ ਵੀ ਦਿਖਾਉਂਦੇ ਜੀ ਅੰਦਰਲੀ ਸਾਈਡੋਂ, ਉੱਪਰ ਲੋਕ ਲੱਗਿਆ ਹੋਇਆ ਜੀ। ਪੂਰਾ ਆਨੰਦ ਮਾਣ ਰਹੇ ਨੇ ਜੀ ਆਪਾਂ। ਤਾਂ ਕਿੱਦਾਂ ਲੱਗ ਰਿਹਾ ਸਜਨਪ੍ਰੀਤ ਸਿੰਘ ਉਰੇ ਆ ਕੇ? ਬਹੁਤ ਵਧੀਆ। ਕੁਛ ਕਹਿਣਾ ਚਾਹੋਗੇ?
ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ ਜੀ।
ਹੋਰ ਕੁਛ?
ਇਸ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ।
ਕਿਹੜਾ ਪਿੰਡ ਆ ਬਾਈ ਇਹਦਾ?
ਮੰਡੇਰ ਹੈ ਵੀਰੇ, ਮੰਡੇਰ।
ਮੁੰਡੇ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਦੇਖਣ ਵਾਸਤੇ, ਇੱਕ ਵੀਡੀਓ ਬਣਾਉਣ ਵਾਸਤੇ ਆ ਗਏ ਜੀ।
ਨਾ ਵਧੀਆ ਯਾਰ, ਬਹੁਤ ਮਿਹਨਤ ਹੋਈ ਹੈ ਇਹਦੇ।
ਵੀ ਬਹੁਤ ਵਧੀਆ ਤੁਹਾਡੇ ਪੰਚਾਇਤ ਨੌਜਵਾਨਾਂ ਵਾਸਤੇ।
ਸਾਡਾ ਸਰਪੰਚ ਬੜਾ ਵਧੀਆ ਸੂਝਵਾਨ ਬੰਦਾ, ਪੰਚਾਇਤ ਸੈਕਟਰੀ ਹੋ ਗਿਆ, ਸਰਪੰਚ ਹੋ ਗਿਆ, ਬਾਕੀ ਮੈਂ ਇਸ ਵਾਰਡ ਦਾ ਮੈਂਬਰ ਹਾਂ।
ਮੇਨ ਗੱਲ ਤਾਂ ਉਹੀ ਹੈ ਜੀ ਅਸਲਾ। ਅੱਛਾ ਅੱਛਾ ਜੀ, ਬਹੁਤ ਵਧੀਆ ਜੀ।
ਹਾਂ,
ਤੁਹਾਡੇ ਸਾਰਿਆਂ ਦੀ ਏਕੇ ਦੇ ਨਾਲ ਫੇਰ ਹੀ ਚੀਜ਼ ਆ।
ਨਹੀਂ ਘੱਟੋ ਘੱਟ ਲਾਤਾ ਇਹਦੇ ਤੇ 55 ਲੱਖ, ਲੇਬਰ ਬੜੀ ਪੈ ਗਈ
ਕਰੋੜ ਰੁਪਈਆ ਲੱਗ ਜੂਗਾ ਜੀ ਤਿਆਰ ਹੁੰਦੇ ਕਰਦੇ।
ਨਾਲੇ। ਹਾਂ, ਟੋਬੇ ਟੋਬੇ ਤੇ ਲਾ ਲਾ ਤੂੰ ਤਾਂ ਟੋਬੇ ਦਾ ਕੰਮ ਚੱਲਣ ਲੱਗ ਰਿਹਾ ਤੇ ਇਹਦਾ ਵੀ ਕੁਛ ਕੰਮ ਰਹਿ ਗਿਆ ਤੇ ਕੰਪਲੀਟ ਹੈ।
ਅੱਛਾ ਅੱਛਾ ਜੀ। ਅੱਛਾ ਜੀ।
ਪੌਦੇ ਪੂਦੇ ਸਾਡੇ ਸਾਰੇ ਸਰਦਾਰ ਨੇ, ਉਹ ਬਾਹਰਲੇ ਪਾਸੇ ਜਾਲੀ ਲੱਗੀ ਹੋਈ ਰੋਗੀ ਸੁੱਖ ਨੇ, ਉਹਨੇ ਆਪ ਸੇਵਾ ਸੇਵਾ ਜੀ।
ਅੱਛਾ ਅੱਛਾ ਜੀ। ਪੰਚਾਇਤ ਮੈਂਬਰ ਜੀ, ਕੀ ਨਾਮ ਹੈ ਤੁਹਾਡਾ ਜੀ?
ਜਸਵਿੰਦਰ ਸਿੰਘ ਜੀ।
ਅੱਛਾ ਜੀ, ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਜੀ।
ਹਾਂਜੀ, ਸਾਡੀ ਵੱਡੀ ਡਿਮਾਂਡ ਸੀ ਇਹ ਚੀਜ਼ ਦੀ।
ਠੀਕ ਹੈ ਜੀ।
ਸਾਡੇ ਕਿਤੇ ਗਰਾਊਂਡ ਨਹੀਂ ਹੈਗਾ ਬੱਚਿਆਂ ਨੂੰ ਖੇਡਣ ਵਾਸਤੇ।
ਅੱਛਾ ਅੱਛਾ ਜੀ।
ਆਹ ਜਗ੍ਹਾ ਖਾਲੀ ਪਈ ਸੀ ਸਾਡੇ ਕੋਲੇ ਬਿਲਕੁਲ, ਬਣਾ ਮਤਲਬ ਕਿ ਬਰਾਨ ਹੀ ਪਈ ਸੀਗੀ, ਰੂੜੀਆਂ ਬਹੁਤ ਹੁੰਦੀਆਂ ਸੀ, ਪਾਲੀ ਕਿਰਾਇਆ ਵਗੈਰਾ। ਹੁਣ ਸਾਫ਼ ਸਫਾਈ ਕਰਾ ਕੇ ਲਿਆਏ ਸਾਡੇ।
ਠੀਕ ਹੈ ਜੀ। ਬਹੁਤ
ਬਾਕੀ ਸਾਡਾ ਸਾਰਿਆਂ ਨੇ ਸਹਿਯੋਗ ਵਧੀਆ ਦਿੱਤਾ ਪਿੰਡ ਦੇ ਲੋਕਾਂ ਨੇ ਵੀ ਕੰਮ ਦੇ ਵਿੱਚ।
ਠੀਕ ਹੈ ਜੀ।
ਹਾਂ, ਸੈਕਟਰੀ ਸਾਹਿਬ ਵੀ ਬੜੀ ਵਧੀਆ ਸੋਚ ਦੇ ਬੰਦੇ ਨੇ। ਇੱਕ ਸ਼ਾਇਦ ਕੁੱਲਰੀਆਂ ਬਣਾਉਣਗੇ ਇਹ, ਪਰ ਇੱਦਾਂ ਦਾ ਤਾਂ ਨਹੀਂ ਬਣਨਾ, ਉਹ ਕਹਿੰਦੇ ਬਣਾਵਾਂਗੇ ਜ਼ਰੂਰ।
ਹਾਂ, ਮੇਨ ਗੱਲ ਤਾਂ ਠੀਕ ਹੈ ਜੀ। ਬਣਾਵਾਂਗੇ ਵੀ, ਚਲੋ ਸ਼ੁਰੂਆਤ ਤੁਹਾਡਾ ਮੈਂ ਕਰ
ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਸੋ ਇਸ ਸਟੇਡੀਅਮ 'ਤੇ ਪਹੁੰਚਣ ਦੇ ਵਿੱਚ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਜਾਣਕਾਰੀ ਦੇਣਾ ਚਾਹੁੰਦਾ ਵੀ ਇਹ ਜਗ੍ਹਾ ਬਿਲਕੁਲ ਵੀਰਾਨ ਪਈ ਸੀ ਅਤੇ ਅਸੀਂ ਸਾਡੇ ਲੀਡਰ ਸਾਹਿਬਾਨਾਂ ਅੱਗੇ ਬੇਨਤੀ ਕੀਤੀ ਵੀ ਵੀਰ ਜੀ, ਸਾਰੇ ਸਾਡੇ ਪਿੰਡ ਦੇ ਜਿੰਨੇ ਸੂਝਵਾਨ ਬੰਦੇ ਸੀ, ਸਾਰਿਆਂ ਨੇ ਇੱਕ ਸੈਕਟਰੀ ਸਾਹਿਬ ਕੋਲੇ ਅਤੇ ਪੰਚਾਇਤ ਦੇ ਅੱਗੇ। ਸੋ ਇਹ ਗਰਾਊਂਡ ਪੂਰਾ ਬਣ ਕੇ ਹੁਣ ਤਿਆਰ ਹੈ, ਕੁਛ ਕੁ ਦਿਨ ਹੋਰ ਲੱਗਣੇ ਨੇ। ਅਤੇ ਬਾਕੀ ਸਾਡੇ ਲੀਡਰ ਸਾਹਿਬਾਨਾਂ ਦਾ, ਸਾਡੇ ਸਰਦਾਰ ਰੋਬੀ ਸਿੰਘ ਦਾ ਅਤੇ ਸਾਡੀ ਸਮੁੱਚੀ ਪੰਚਾਇਤ ਦਾ ਪੂਰਾ ਪੂਰਾ ਸਹਿਯੋਗ ਦਿੱਤਾ ਹੈ। ਮਹੀਨਿਆਂ ਦੇ ਵਿੱਚ ਲਾ ਲਓ 22 ਬੰਦਿਆਂ ਨੂੰ ਡੇਲੀ ਕਵਰ ਕਰਨਾ ਇੱਕ ਬੰਦੇ ਨੇ।
ਹਾਂ
ਸਰਪੰਚ ਚੱਲ ਆਉਂਦਾ ਜਾਂਦਾ ਹੈ, ਆਪਾਂ ਨਹੀਂ ਕਹਿੰਦੇ, ਉਹਨਾਂ ਦਾ ਸਿਰ 'ਤੇ ਵੱਡਾ ਹੱਥ ਹੈ ਸਰਪੰਚ ਦਾ।
ਅੱਛਾ, ਅਸਲ ਵਿੱਚ ਮੇਨ ਤਾਂ ਹੈੱਡ ਉਹੀ ਨੇ ਜੀ, ਐ ਵੀ ਉਹਨਾਂ ਦੀ ਸਰਕਾਰ ਆਪਾਂ ਮਿਲ ਕੇ।
ਉਹ ਜਿਵੇਂ ਡਿਊਟੀ ਲਾ ਜਾਂਦੇ ਆਪਾਂ ਉਸੇ ਹਿਸਾਬ ਨਾਲ ਡਿਊਟੀ ਕਰਦੇ ਹਾਂ ਵੀ ਕਿਸੇ ਨੇ ਚਾਹ ਲੈਣੀ ਹੈ, ਕਿਸੇ ਨੇ ਰੋਟੀ ਹੈ, ਕੋਈ ਕੁਛ ਵੀ ਹੈ, ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਪਈ, ਕਿਸੇ ਨੂੰ ਕਦੇ, ਅਤੇ ਸਾਰਿਆਂ ਦੀ ਡਿਮਾਂਡ ਪੂਰੀ ਕਰਨੀ ਪੈਂਦੀ ਹੈ।
ਠੀਕ ਹੈ ਜੀ।
ਇਹ ਮਿਹਨਤ ਨਾਲ ਹੈ, ਨਾ ਤਾਂ ਇਕੱਲਾ ਕੋਈ ਸਰਪੰਚ ਕਰ ਸਕੇ, ਨਾ ਇਕੱਲਾ ਮੈਂਬਰ ਕਰ ਸਕੇ।
ਠੀਕ ਹੈ ਜੀ। ਮੈਂਬਰ ਸਾਹਿਬ
ਠੀਕ ਹੈ ਨਾ? ਮੈਂਬਰ ਸਰਪੰਚ ਦਾ ਵਿਹੜੇ ਦਾ ਸਹਿਯੋਗ ਹੋਵੇ ਨਾਲ, ਉਹ ਸਭ ਤੋਂ ਬਿਹਤਰ ਹੈ।
ਬਹੁਤ ਵਧੀਆ ਜੀ ਤੁਹਾਡਾ।
ਮੈਨੂੰ ਮੇਰੇ ਹਾਂ ਨਾ ਵਿਹੜੇ ਦਾ ਵੀ ਸਹਿਯੋਗ ਮੈਨੂੰ ਬਹੁਤ ਮਿਲਿਆ।
ਬਾਕੀ ਤੁਹਾਡੇ ਨੇੜੇ ਕਰਕੇ ਤੁਹਾਨੂੰ ਐਂ ਲਾ ਲਓ ਵੀ ਤੁਹਾਡੀ ਦਿਲਚਸਪੀ ਵੀ ਹੈ ਇਸ ਕੰਮ ਨੂੰ ਜੀ ਪਹਿਲੇ ਦਿਨ ਦਾ।
ਅਸੀਂ ਉਹ ਟੋਭਾ ਪੱਟਿਆ, ਲਾ ਲਓ ਦਾ ਘੱਟੋ ਘੱਟ 13-14 ਲੱਖ ਰੁਪਇਆ ਲੱਗ ਜੂ ਉਹਦੇ 'ਤੇ, ਆਲੇ ਦੁਆਲੇ ਉਹਨੂੰ ਪੱਕਾ ਬਣਾ ਕੇ ਨਾ ਤੇ ਚੰਗੇ ਪੌਦੇ ਉਹਦੇ ਲੱਗ ਗਏ ਤੇ ਪੁਰਾਣੀ ਵਿਰਾਸਤ ਲਿਆਵਾਂਗੇ ਪਿੰਡ ਦੇ ਵਿੱਚ ਵੀ ਹਾਂ ਕੋਈ ਚੀਜ਼ ਹੈਗੀ ਹੈ।
ਠੀਕ ਠੀਕ ਹੈ ਜੀ। ਠੀਕ ਹੈ।
ਜਿਵੇਂ ਬਾਣ ਹੋ ਗਿਆ, ਆਹ ਸਾਰੇ ਗੁਲਮੋਹਰ ਲੱਗਿਆ ਹੋਇਆ ਆਲੇ ਦੁਆਲੇ ਟਰੈਕ ਦੇ, ਤੇ ਬਾਕੀ ਪਾਮ ਹੋ ਗਏ, ਬਾਕੀ ਆਪਣਾ ਨਿੰਮ, ਬੜ, ਪਿੱਪਲ, ਇਹ ਦਰਖਤ ਹੋਰ ਵੀ ਲਾਉਣੇ ਨੇ ਵਧੀਆ।
ਠੀਕ ਹੈ।
ਪੂਰੇ ਪਿੰਡ ਨੂੰ ਇੱਕ ਗ੍ਰੀਨ ਸਿਟੀ ਬਣਾ ਲੈਣੀ ਹੈ ਸਾਡੇ ਪਲਾਨ ਦੇ ਵਿੱਚ।
ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਜੀ ਤੁਹਾਡਾ।
ਤਾਂ ਜੀ ਇਹ ਆਪਣੇ ਫਰੈਂਡ ਨੇ ਜੀ, ਇਹ ਵੀ ਆਪਣੇ ਨਾਲ ਆਏ ਨੇ ਜੀ ਵਲੌਗ ਬਣਾਉਣਾ ਜੀ। ਤਾਂ ਕੁਝ ਕਹਿਣਾ ਚਾਹੋਗੇ ਜੀ ਸੱਜਣਪ੍ਰੀਤ ਸਿੰਘ ਜੀ?
ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਜੀ, ਤਾਂ video like, subscribe and share ਜ਼ਰੂਰ।